ਇਹ ਦੀਵਾ ਸਰਕਾਰ ਦਾ ਦਿਵਾਲਾ ਬਣੂਗਾ ਕਿ ਸਰਕਾਰ ਦਾ ਦਿਵਾਲਾ ਇਹ ਦੀਵੇ ਹੀ ਕੱਢਣਗੇ ਜਿਹੜੇ ਖਾਲੀ ਨੇ। ਜਿਹੜਾ ਬਦਲਾਅ ਲੋਕਾਂ ਲਈ ਆਉਣਾ ਸੀ ਉਹ ਤਾਂ ਨਹੀਂ ਆਇਆ, ਪਰ ਉਹ ਬਦਲਾਅ ਹੁਣ ਇਹਨਾਂ ਤੇ ਜ਼ਰੂਰ ਆਊਗਾ।
ਸਾਢੇ ਤਿੰਨ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਨੇ ਇੱਕ ਵੀ ਪੋਸਟ ਨਹੀਂ ਕੱਢੀ, ਕੋਈ ਵੀ ਚੋਣ ਵਾਅਦਾ ਨਹੀਂ ਕੀਤਾ ਪੂਰਾ। ਇਹ ਵੱਖਰੇ ਰੂਪ ਦੇ ਵਿੱਚ ਤਾਂ ਕਰ ਰਹੇ ਆ ਕਿ ਸਾਡੀਆਂ ਗੱਲਾਂ ਸੁਣ ਕੇ ਇਹਨਾਂ ਭਮੱਕੜਾਂ ਦੇ ਚਲੂਣੇ ਲੜਨ। ਆਉਂਦੇ ਸਮਿਆਂ ਦੇ ਵਿੱਚ ਉਹਨਾਂ ਦੀਆਂ ਨੀਹਾਂ ਦੇ ਵਿੱਚ ਬਰੂਦ ਭਰ ਕੇ ਦੱਸਾਂਗੇ ਕਿ ਪੰਜਾਬ ਦੀ ਬੇਰੁਜ਼ਗਾਰ ਜਵਾਨੀ ਤੁਹਾਡੇ ਇਹਨਾਂ ਵਾਅਦਿਆਂ ਤੋਂ ਤੰਗ ਆ ਚੁੱਕੀ ਹੈ, ਤੁਹਾਡੇ ਲਾਰੇ ਤੋਂ ਤੰਗ ਹੈ ਜੀ।
ਤਰਨ ਤਾਰਨ ਦੇ ਵਿੱਚ ਲਗਾਤਾਰ ਉਹ ਕਹਿ ਰਹੇ ਆ ਕਿ ਆਹ ਸੀਟ ਸਾਡੀ ਹੈ, ਸਤਾਈ ਦੇ ਵਿੱਚ ਅਸੀਂ ਫੇਰ ਦੁਬਾਰੇ ਆ ਰਹੇ ਹਾਂ ਪੰਜਾਬ।
ਜਿਹੜੀ ਪਹਿਲਾਂ ਗੱਲ ਹੋਈ ਹੈ ਵੀ ਸਾਮ ਦਾਮ ਦੰਡ ਭੇਦ ਵਾਲੀ, ਉਹ ਕਹਿਣਾ ਸੌਖਾ ਹੈ ਪਰ ਉਹਨੂੰ ਲਾਗੂ ਕਰਨਾ ਬਹੁਤ ਔਖਾ ਹੈ। ਤੇ ਦੂਸਰੇ ਪਾਸੇ ਜੇ ਲਾਗੂ ਕਰਨਗੇ ਤਾਂ ਫਿਰ ਲੋਕ ਵੀ ਤਿਆਰ ਬੈਠੇ ਨੇ। ਜਿਹੜੀ ਸਿੱਖਿਆ ਕ੍ਰਾਂਤੀ ਹੈ ਉਹ ਤਾਂ ਤੁਸੀਂ ਦੇਖ ਹੀ ਲਈ ਇਸ ਤੋਂ ਪਹਿਲਾਂ ਕਿ ਜਿਹੜੀ ਸਿੱਖਿਆ ਕ੍ਰਾਂਤੀ ਹੈ ਉਹ ਕਿੱਥੇ ਆਈ ਆ, ਕੰਧਾਂ ਤੇ ਬਾਥਰੂਮਾਂ 'ਚ ਆਈ ਆ। ਹੁਣ ਟਰਾਂਸਫਾਰਮਰ ਕ੍ਰਾਂਤੀ ਆ ਗਈ।
ਬੜੀਆਂ ਸਰਕਾਰਾਂ ਦੀਵਾਲੀ ਮੌਕੇ ਤੋਹਫੇ ਦਿੰਦੀਆਂ ਨੇ, ਤੁਹਾਨੂੰ ਵੀ ਸਰਕਾਰ ਨੇ ਤੋਹਫਾ ਦਿੱਤਾ?
ਸਾਨੂੰ ਇਹ ਉਮੀਦ ਹੈ ਕਿ ਥਾਣਿਆਂ 'ਚ ਡੱਕ ਸਕਦੀ ਹੈ। ਪੰਦਰਾਂ ਅਗਸਤ ਤੇ ਵੀ ਇਹੀ ਕੁਛ ਕੀਤਾ ਸੀ।
ਚਾਰ ਸਾਲ ਦਾ ਸਮਾਂ ਗੁਜ਼ਰਨ ਤੋਂ ਬਾਅਦ ਅਸੀਂ ਅੱਜ ਵੀ ਬੇਰੁਜ਼ਗਾਰ ਹਾਂ, ਤਾਂ ਫਿਰ ਜੇ ਅਸੀਂ ਬੇਰੁਜ਼ਗਾਰ ਹਾਂ ਤਾਂ ਦੀਵੇ ਖਾਲੀ ਰਹਿਣਗੇ।
ਚਾਰ ਦੀਵਾਲੀਆਂ ਇਸ ਸਰਕਾਰ ਦੀਆਂ ਲੰਘ ਚੁੱਕੀਆਂ ਆ, ਚੌਥੀ ਦੀਵਾਲੀ ਜਾ ਰਹੀ ਹੈ, ਅਗਲੀ ਦੀਵਾਲੀ ਪੰਜਵੀਂ ਹੋਊਗੀ। ਤੇ ਚਾਰ ਸਾਲ ਲੰਘ ਗਏ ਤੇ ਚਾਰ ਸਾਲਾਂ 'ਚ ਇੱਕ ਵੀ ਭਰਤੀ ਨਹੀਂ ਕੀਤੀ।
ਲੋਕ ਆਵਾਜ਼ ਟੀਵੀ ਨਾਲ ਜੁੜੋ ਤੁਸੀਂ, ਮੈਂ ਹਮਤਾਜ। ਦੀਵਾਲੀ ਦੇ ਦਿਨਾਂ ਵਿੱਚ ਲੋਕ ਖੁਸ਼ੀਆਂ ਮਨਾ ਰਹੇ ਆ, ਘਰਾਂ ਦੇ ਵਿੱਚ ਆਪਣੇ ਪਰਿਵਾਰ ਨਾਲ ਸਮਾਂ ਬਿਤਾ ਰਹੇ ਆ, ਪਰ ਜੋ ਪੜ੍ਹ ਲਿਖ ਕੇ ਸੜਕਾਂ ਦੇ ਉੱਤੇ ਡਾਂਗਾ ਖਾਣ ਨੂੰ ਮਜਬੂਰ ਨੇ। ਤਸਵੀਰ ਦਿਖਾ ਦਿੰਦੇ ਆ, ਬੇਰੁਜ਼ਗਾਰ ਅੱਜ ਫੇਰ ਸੰਗਰੂਰ ਪਹੁੰਚੇ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸ਼ਹਿਰ, ਜ਼ਿਲ੍ਹੇ, ਆਮ ਆਦਮੀ ਪਾਰਟੀ ਦੀ ਰਾਜਧਾਨੀ ਉੱਥੇ ਪਹੁੰਚੇ ਆ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਬੇਰੁਜ਼ਗਾਰ ਸਾਂਝਾ ਮੋਰਚਾ ਦੇ ਆਗੂ ਹੋਣਗੇ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਜਿਵੇਂ ਪਰਿਵਾਰਾਂ ਦੇ ਨਾਲ ਲੋਕ ਤਿਉਹਾਰ ਮਨਾ ਰਹੇ ਆ, ਘਰੇ ਸਮਾਂ ਬਿਤਾ ਰਹੇ ਆ, ਤੁਸੀਂ ਸੜਕਾਂ ਦੇ ਉੱਤੇ ਉਤਰ ਆਏ ਹੋ ਕਾਲੇ ਕੱਪੜੇ ਪਾ ਕੇ, ਦਿਲ ਨਹੀਂ ਕਰਦਾ ਦੀਵਾਲੀ ਮਨਾਉਣ ਨੂੰ?
ਅਸਲ ਦੇ ਵਿੱਚ ਅਸੀਂ ਸਾਰੇ ਲੋਕਾਂ ਨੂੰ ਆਪਣੇ ਪਰਿਵਾਰਕ ਮੈਂਬਰ ਸਮਝਦੇ ਹਾਂ। ਇਹ ਸੜਕਾਂ ਤੇ ਤੁਰਦੇ ਲੋਕ, ਧਰਨਿਆਂ ਤੇ ਆਉਂਦੇ ਲੋਕ, ਮੀਡੀਆ ਦੇ ਲੋਕ, ਪੁਲਿਸ ਪ੍ਰਸ਼ਾਸਨ, ਅਸੀਂ ਇਹਨਾਂ ਨੂੰ ਸਾਰਿਆਂ ਨੂੰ ਹੀ ਆਪਣਾ ਪਰਿਵਾਰ ਸਮਝਦੇ ਹਾਂ ਤੇ ਆਪਣੇ ਆਪ ਨੂੰ ਉਹਨਾਂ ਦੇ ਅਸੀਂ ਪਰਿਵਾਰਕ ਮੈਂਬਰ ਸਮਝਦੇ ਹਾਂ। ਪਰ ਇਹਨਾਂ ਦੇ ਨਾਲ ਹੀ ਅਸੀਂ ਆਪਣਾ ਜਿੱਥੇ ਖੁਸ਼ੀ ਦਾ ਦਿਹਾੜਾ ਹੈਗਾ ਦੀਵਾਲੀ ਦਾ, ਇਤਿਹਾਸਕ ਪਰਿਪੇਖ ਹੈ, ਇਤਿਹਾਸਕ ਇਹਦਾ ਇੱਕ ਵੱਖਰਾ ਇਤਿਹਾਸ ਹੈ, ਤਾਂ ਉਸ ਮੌਕੇ ਤੇ ਅਸੀਂ ਇਹ ਵੱਖਰੇ ਰੂਪ ਦੇ ਵਿੱਚ ਤਾਂ ਕਰ ਰਹੇ ਹਾਂ ਕਿ ਸਾਡੀਆਂ ਗੱਲਾਂ ਸੁਣ ਕੇ ਇਹਨਾਂ ਭਮੱਕੜਾਂ ਦੇ ਚਲੂਣੇ ਲੜਨ, ਇਹਨਾਂ ਭਮੱਕੜਾਂ ਨੂੰ ਤਕਲੀਫ ਹੋਵੇ, ਮੋਦੀ ਭਗਤਾਂ ਨੂੰ ਇਸ ਗੱਲ ਤੇ ਤਕਲੀਫ ਹੋਵੇ, ਦੁੱਖ ਲੱਗੇ, ਜਿਹੜੇ ਅਖੌਤੀ ਹੈ, ਜਿਹੜੇ ਧਾਰਮਿਕ ਤੌਰ ਤੇ ਲੋਕ ਨੇ, ਜਿਹੜੇ ਧਰਮ ਦੇ ਸਤਿਕਾਰ ਕਰਨ ਵਾਲੇ ਲੋਕ ਨੇ, ਉਹਨਾਂ ਦੇ ਨਹੀਂ, ਜਿਹੜੇ ਅਖੌਤੀ ਧਾਰਮਿਕ ਵੀ ਹੈ ਉਹਨਾਂ ਤੇ ਵੀ ਉਹਨਾਂ ਨੂੰ ਇਹ ਗੱਲ ਲੱਗੇ ਕਿ ਇਹਨਾਂ ਨੇ ਕਾਲੇ ਕੱਪੜੇ ਕਿਉਂ ਪਾਏ ਹੈ, ਇਹਨਾਂ ਨੇ ਖਾਲੀ ਦੀਵੇ ਕਿਉਂ ਫੜੇ ਹੈ। ਤਾਂ ਕਰਕੇ ਅਸੀਂ ਇਹ ਅੱਜ ਦਿਨ ਚੁਣੇ ਹੈ ਕਿ ਉਹਨਾਂ ਨੂੰ ਤਕਲੀਫ ਜਾਵੇ ਕਿ ਉਹਨਾਂ ਦੇ ਆਕਾਵਾਂ ਦੇ ਵਿਰੁੱਧ ਇਹ ਪੰਜਾਬ ਦੇ ਬੇਰੁਜ਼ਗਾਰ ਸੜਕਾਂ ਤੇ ਕਿਉਂ ਨਿਤਰੇ ਆ? ਤਾਂ ਕਰਕੇ ਅਸੀਂ ਅੱਜ ਜਿਹੜੀ ਦੀਵਾਲੀ ਮਨਾ ਰਹੇ ਆ, ਅਸੀਂ ਖਾਲੀ ਖਾਲੀ ਦੀਵਾਲੀ ਮਨਾ ਰਹੇ ਆ।
ਖਾਲੀ।
ਭਰੀ ਦੀਵਾਲੀ ਦਾ ਮਤਲਬ ਕਿ ਤੁਹਾਡੇ ਦੀਵਿਆਂ ਵਿੱਚ ਤੇਲ ਹੈ, ਤੁਹਾਡੇ ਬੋਝਿਆਂ ਦੇ ਵਿੱਚ ਪੈਸੇ ਹੈ, ਤੇ ਖਾਲੀ ਦੀਵਾਲੀ ਦਾ ਮਤਲਬ ਤੁਹਾਡੇ ਕੋਲੇ ਦੀਵੇ ਤਾਂ ਹੈਗੇ ਹੈ, ਤੁਹਾਡੇ ਕੋਲੇ ਬੱਤੀ ਤਾਂ ਹੈਗੀ ਹੈ, ਪਰ ਉਹਦੇ ਵਿੱਚ ਤੇਲ ਨਹੀਂ। ਤੇ ਉਹ ਤੇਲ ਨਾ ਹੋਣ ਦੀ ਜ਼ਿੰਮੇਵਾਰ ਕੌਣ ਹੈ? ਇੱਥੋਂ ਦੀ ਭਾਰਤ ਸਰਕਾਰ, ਇੱਥੋਂ ਦੀ ਸੂਬਾ ਸਰਕਾਰ। ਤਾਂ ਕਰਕੇ ਅਸੀਂ ਦੀਵਾਲੀ ਦੇ ਤਿਉਹਾਰ ਤੇ ਇੱਕ ਦਿਨ ਪਹਿਲਾਂ ਦੀਵਾਲੀ ਨੂੰ ਸਮਰਪਿਤ ਆਪਣਾ ਇਹ ਦਿਹਾੜਾ ਮਨਾ ਰਹੇ ਹਾਂ ਕਿ ਸਾਢੇ ਚਾਰ ਸਾਢੇ ਤਿੰਨ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਨੇ ਇੱਕ ਵੀ ਪੋਸਟ ਨਹੀਂ ਕੱਢੀ, ਕੋਈ ਵੀ ਚੋਣ ਵਾਅਦਾ ਨਹੀਂ ਕੀਤਾ ਪੂਰਾ। ਤਾਂ ਕਰਕੇ ਖਾਸ ਕਰਕੇ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਪਤਾ ਲੱਗ ਸਕੇ ਕਿ ਜੇ ਦੀਵਾਲੀ ਦੇ ਤੁਸੀਂ ਤਿਉਹਾਰ ਮਨਾਉਣੇ ਹੋ, ਕੀ ਤੁਹਾਡੇ ਪਰਿਵਾਰਾਂ ਵਾਸਤੇ, ਤੁਹਾਡੇ ਭਵਿੱਖ ਵਾਸਤੇ, ਤੁਹਾਡੇ ਸਕੂਲਾਂ ਵਾਸਤੇ, ਤੁਹਾਡੀ ਸਿੱਖਿਆ ਵਾਸਤੇ, ਤੁਹਾਡੇ ਨਾਲ ਕਿਸਾਨੀ ਵਰਗ ਦੇ ਨਾਲ, ਮੁਲਾਜ਼ਮ ਵਰਗ ਦੇ ਨਾਲ, ਦੁਕਾਨਦਾਰਾਂ ਦੇ ਨਾਲ, ਵੱਖ-ਵੱਖ ਹੋਰ ਵਰਗਾਂ ਦੇ ਨਾਲ ਜਿਹੜੇ ਵਾਅਦੇ ਕੀਤੇ ਸੀ ਪੂਰੇ ਹੋਏ ਆ, ਨਹੀਂ ਹੋਏ, ਇਹ ਦਿਨ ਇਹ ਗੱਲ ਦੱਸਣ ਵਾਸਤੇ ਅਸੀਂ ਅੱਜ ਸੰਗਰੂਰ ਇਕੱਠੇ ਹੋਏ ਹਾਂ ਸੀਐਮ ਦੇ ਸ਼ਹਿਰ।
ਬੜੀਆਂ ਸਰਕਾਰਾਂ ਦੀਵਾਲੀ ਮੌਕੇ ਤੋਹਫੇ ਦਿੰਦੀਆਂ ਨੇ, ਤੁਹਾਨੂੰ ਨਹੀਂ ਸਰਕਾਰ ਨੇ ਤੋਹਫਾ ਦਿੱਤਾ, ਜਾਂ ਕੋਈ ਤੁਹਾਨੂੰ ਉਮੀਦ ਸੀ ਕਿ ਦੀਵਾਲੀ ਆ ਰਹੀ ਹੈ ਭਾਈ ਕੀ ਪਤਾ ਸਾਨੂੰ ਕੋਈ ਤੋਹਫਾ ਮਿਲ ਜੇ?
ਸਾਨੂੰ ਇਹ ਉਮੀਦ ਹੈ ਕਿ ਪਰਚੇ ਦਰਜ ਕਰ ਸਕਦੀ ਹੈ, ਸਾਨੂੰ ਇਹ ਉਮੀਦ ਹੈ ਕਿ ਥਾਣਿਆਂ 'ਚ ਡੱਕ ਸਕਦੀ ਹੈ। ਪੰਦਰਾਂ ਅਗਸਤ ਤੇ ਵੀ ਇਹੀ ਕੁਛ ਕੀਤਾ ਸੀ ਇਸੇ ਡੀਸੀ ਦਫ਼ਤਰ ਦੇ ਗੇਟ ਤੇ, ਜਿਹਨੂੰ ਉਹ ਆਜ਼ਾਦੀ ਕਹਿੰਦੇ ਸੀ, ਅਸੀਂ ਆਖਦੇ ਸੀ ਕਿ ਅਖੌਤੀ ਆਜ਼ਾਦੀ ਹੈ। ਇਹੀ ਕੁਝ ਸਾਨੂੰ ਲੱਗਦਾ ਅੱਜ ਫੇਰ ਕਿ ਸਾਨੂੰ ਇਹ ਤੋਹਫੇ ਦੇ ਸਕਦੀ ਹੈ, ਕਿਉਂਕਿ ਜਿਹੜੇ ਪਿਛਲੀਆਂ ਦੀਵਾਲੀਆਂ ਦੇ ਮੌਕਿਆਂ ਤੇ ਪੰਦਰਾਂ ਅਗਸਤਾਂ ਤੇ ਛੱਬੀ ਜਨਵਰੀਆਂ ਤੇ ਹੋਰ ਇਤਿਹਾਸਕ ਦਿਹਾੜਿਆਂ ਤੇ ਜਾਂ ਸਾਡੇ ਭਾਰਤੀ ਆਜ਼ਾਦੀ ਦੇ ਦਿਹਾੜਿਆਂ ਤੇ ਜਿਹੜੇ ਵਾਅਦੇ ਪੂਰੇ ਕੀਤੇ ਸੀ, ਨਾ ਕਿਸੇ ਨੂੰ ਪ੍ਰੋਪਰ ਰੈਗੂਲਰ ਰੈਗੂਲਰ ਢੰਗ ਦੇ ਨਾਲ ਰੈਗੂਲਰ ਕੀਤਾ, ਨਾ ਜਿਹੜੇ ਉਹਨਾਂ ਦੇ ਛੇਵੇਂ ਸੱਤਵੇਂ ਪੇ ਸਕੇਲ ਸੀ ਮੁਲਾਜ਼ਮਾਂ ਨੂੰ ਉਹ ਦਿੱਤੇ ਨੇ। ਜਿਹੜੇ ਵਾਅਦੇ ਕੀਤੇ ਸੀ ਉਹ ਹਜੇ ਜਿਉਂਦੀ ਤਿਉਂ ਲਟਕਦੇ ਆ। ਤਾਂਹੀਓ ਸਿਵਲ ਸੈਕਟਰੀਏਟ ਚੰਡੀਗੜ੍ਹ ਦੇ ਮੁਲਾਜ਼ਮ ਜਿਹੜੇ ਫੁੱਲ ਭਰਾਉਂਦੇ ਸੀ ਕਿਸੇ ਟਾਈਮ, ਹੁਣ ਉਹ ਨਾਅਰੇ ਭਰਾਉਂਦੇ ਆ ਤੇ ਕਿਸੇ ਵੀ ਵਰਗ ਦੇ ਨਾਲ ਨਹੀਂ ਪੂਰੇ ਕੀਤੇ। ਤਾਂ ਕਰਕੇ ਅਸੀਂ ਇਸ ਗੱਲ ਤੇ ਸੋਚਦੇ ਆ ਕਿ ਸਾਡੇ ਵਾਸਤੇ ਸਰਕਾਰ ਕੋਲੇ ਸਿਰਫ ਲਾਰੇ ਸੀ ਜਿਹੜੇ ਚੋਣਾਂ ਮੌਕੇ ਦੇ ਤੇ ਤੇ ਵਾਅਦੇ ਪੂਰੇ ਨਹੀਂ ਕੀਤੇ। ਸਾਡੇ ਵਾਸਤੇ ਸਰਕਾਰ ਕੋਲੇ ਦੇਣ ਵਾਸਤੇ ਕੋਈ ਵਾਅਦਾ ਨਹੀਂ, ਕੋਈ ਸਾਡੇ ਵਾਸਤੇ ਤੋਹਫਾ ਨਹੀਂ। ਉਹ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਪੰਜਾਬ ਸਰਕਾਰ ਦੇ ਜਿਮਨੀ ਚੋਣਾਂ ਦੇ ਵਿੱਚ, ਜਿਵੇਂ ਪਿਛਲੇ ਸਮੇਂ ਦੇ ਵਿੱਚ ਜਾ ਕੇ ਲੋਕਾਂ ਨੂੰ ਦੱਸਿਆ, ਆਉਂਦੇ ਸਮਿਆਂ ਦੇ ਵਿੱਚ ਉਹਨਾਂ ਦੀਆਂ ਨੀਹਾਂ ਦੇ ਵਿੱਚ ਬਰੂਦ ਭਰ ਕੇ ਦੱਸਾਂਗੇ ਕਿ ਪੰਜਾਬ ਦੀ ਬੇਰੁਜ਼ਗਾਰ ਜਵਾਨੀ ਤੁਹਾਡੇ ਇਹਨਾਂ ਵਾਅਦਿਆਂ ਤੋਂ ਤੰਗ ਆ ਚੁੱਕੀ ਹੈ, ਤੁਹਾਡੇ ਲਾਰਿਆਂ ਤੋਂ ਤੰਗ ਹੈ ਜੀ।
ਪਰ ਉਹ ਤਾਂ ਕਹਿ ਰਿਹਾ ਕਿ ਕੁਝ ਮਰਜ਼ੀ ਹੋ ਜਾਵੇ, ਆ ਜਿਮਣੀ ਚੋਣ ਵੀ ਜਿੱਤਣੀ ਆ ਤੇ ਸਤਾਈ ਦੇ ਵਿੱਚ ਦੁਬਾਰੇ ਵੀ ਸਰਕਾਰ ਆਊਗੀ। ਸਿਸੋਦੀਆ ਨੇ ਤੇ ਇਹ ਵੀ ਕਹਿਤਾ ਕਿ ਭਾਵੇਂ ਸਾਮ ਦਾਮ ਦੰਡ ਭੇਦ ਜੋ ਕਰਨਾ ਪਵੇ ਕਰਾਂਗੇ, ਪਰ ਸਰਕਾਰ ਸਾਡੀ ਆਊਗੀ ਕਹਿੰਦੇ।
ਇਹੀ ਕੁਝ ਲੁਧਿਆਣੇ ਦੀ ਚੋਣ 'ਚ ਕੀਤਾ ਸੀ। ਪਹਿਲੀ ਗੱਲ ਤੇ ਬੜੇ ਦੁੱਖ ਦੀ ਗੱਲ ਹੈ ਕਿ ਰੂਲਿੰਗ ਪਾਰਟੀ ਹੋਵੇ, ਸੀਐਮ ਆਪ ਵੀ ਇਹ ਕਹਿੰਦਾ ਸੀ ਕਿ ਅਗਲੀ ਵਾਰ ਜੇ ਸਾਡੀ ਸਰਕਾਰ ਬਣਾਤੀ, ਅਗਲੀ ਵਾਰ ਅਸੀਂ ਜਾ ਕੇ ਪ੍ਰਚਾਰ ਨਹੀਂ ਕਰਾਂਗੇ। ਆਮ ਆਦਮੀ ਪਾਰਟੀ ਦੇ ਭਮੱਕੜਾਂ ਨੇ ਵੱਡੇ ਵੱਡੇ ਜਿਹੜੇ ਇਸ ਗੱਲ ਤੇ ਦਮਗਜੇ ਮਾਰੇ ਸੀ। ਆ ਲੁਧਿਆਣਾ ਦੀ ਜਿਮਨੀ ਚੋਣ ਦੇ ਵਿੱਚ ਸਾਰਾ ਪੰਜਾਬ, ਸਾਰੇ ਵਿਧਾਇਕ, ਸਾਰੇ ਚੇਅਰਮੈਨ, ਡਾਇਰੈਕਟਰ, ਸਾਰੇ ਕੁਝ ਉੱਥੇ ਢੋਤਾ, ਤਾਂ ਬਹੁਤ ਥੋੜੇ ਫਰਕ ਦੇ ਨਾਲ ਚੋਣ ਜਿੱਤੇ ਹੈ।
ਜਿੱਤ ਸਕਦੇ ਆ। ਆ ਪਿਛਲੇ ਦਿਨਾਂ ਦੇ ਵਿੱਚ ਗਿੱਦੜਬਾਹੇ ਤੇ ਬਰਨਾਲੇ ਗਿੱਦੜਬਾਹੇ ਵੀ ਜਿੱਤੇ ਆ, ਬਰਨਾਲੇ ਵਾਲਿਆਂ ਨੇ ਤਾਂ ਤਮਾਸ਼ਾ ਵਿਖਾਤਾ। ਤੇ ਹੋ ਸਕਦਾ ਕਿਉਂਕਿ ਤਰਨਤਾਰਨ ਦੇ ਲੋਕ ਬਹੁਤ ਸਮਝਦਾਰ ਹੈ, ਬਹੁਤ ਸੂਝਵਾਨ ਹੈ, ਉਹਨਾਂ ਨੇ ਇਸ ਦਾ ਸੰਤਾਪ ਜ਼ਿਆਦਾ ਝੱਲਿਆ। ਉਮੀਦ ਹੈ, ਸਮਾਂ ਵੀ ਥੋੜ੍ਹਾ ਰਹਿ ਗਿਆ, ਕਿ ਉਹ ਪੰਜਾਬ ਦੇ ਲੋਕਾਂ ਦਾ ਦਰਦ ਵੇਖ ਕੇ ਕਿ ਬਾਕੀ ਪੰਜਾਬ ਦੇ ਵਿੱਚ ਇਹ ਹਾਲਾਤ ਨੇ, ਜਿਹੜੇ ਹੜ੍ਹ ਪੀੜਤਾਂ ਨੂੰ ਚੈੱਕ ਦਿੱਤੇ ਆ ਉਹ ਜਾਲੀ ਦਿੱਤੇ ਜਾ ਰਹੇ ਆ, ਤਾਂ ਉਹ ਇਹ ਗੱਲ ਸਮਝਣਗੇ। ਮੈਨੂੰ ਲੱਗਦਾ ਕਿ ਪੰਜਾਬ ਦੇ ਤਰਨਤਾਰਨ ਦੇ ਲੋਕ ਇਸ ਗੱਲ ਤੋਂ ਜਾਣੂ ਹੋ ਚੁੱਕੇ ਨੇ ਤੇ ਉਹ ਲਾਜ਼ਮੀ ਮਜ਼ਾ ਸਿਖਾਉਣਗੇ। ਨਾ ਉਹ ਸਾਮ ਤੋਂ ਡਰਨ, ਨਾ ਦਾਮ ਤੋਂ ਡਰਨ, ਨਾ ਨਾ ਦੰਡ ਤੋਂ ਡਰਨ, ਕਿਸੇ ਤਰੀਕੇ ਤੋਂ ਲੋਕ ਨਹੀਂ ਡਰਦੇ, ਕਿਉਂਕਿ ਉਹਨਾਂ ਦਾ ਇੱਕ ਆਪਣਾ ਵੱਖਰਾ ਇਤਿਹਾਸ ਹੈ, ਇਨਕਲਾਬੀ ਇਤਿਹਾਸ ਹੈ ਜੀ।
ਬਾਈ ਜੀ, ਤੁਹਾਡੇ ਹੱਥ ਵਿੱਚ ਦੀਵਾ ਆ, ਦੀਵਾਲੀ ਵੀ ਆ, ਪਰ ਇਹ ਜਗੂਗਾ ਕਿਵੇਂ? ਇਹਦੇ ਵਿੱਚ ਤੇਲ ਤਾਂ ਹੈ ਨਹੀਂ ਕਿ ਇਹਨੂੰ ਅੱਗ ਲਾਉਂਗੇ ਤਾਂ ਬੁਝ ਜਾਣੀ ਅੱਗ।
ਦੇਖੋ ਜੀ, ਇਹ ਤਦ ਹੀ ਜਲਦਾ ਹੁੰਦਾ ਜੇਕਰ ਘਰਾਂ ਦੇ ਵਿੱਚ ਖੁਸ਼ਹਾਲੀ ਹੋਊਗੀ। ਤੋ ਅਸੀਂ ਬੇਰੁਜ਼ਗਾਰ ਹਾਂ, ਮੌਜੂਦਾ ਸਰਕਾਰ ਚਾਰ ਸਾਲ ਦਾ ਸਮਾਂ ਹੋ ਚੁੱਕਿਆ ਹੈਗਾ ਤੇ ਉਸ ਸਮੇਂ ਤੋਂ ਸਾਨੂੰ ਰੁਜ਼ਗਾਰ ਨਹੀਂ ਦਿੱਤਾ ਗਾ। ਪ੍ਰਲੋਭਨ ਦਿੱਤੇ ਜਾਂਦੇ ਨੇਗੇ, ਮੀਟਿੰਗਾਂ ਕੀਤੀਆਂ ਜਾਂਦੀਆਂ ਨੇ, ਇੱਕ ਭਰੋਸਾ ਮਿਲਦਾ ਗਾ, ਪਰ ਚਾਰ ਸਾਲ ਦਾ ਸਮਾਂ ਗੁਜ਼ਰਨ ਤੋਂ ਬਾਅਦ ਅਸੀਂ ਅੱਜ ਵੀ ਬੇਰੁਜ਼ਗਾਰ ਹਾਂ। ਤਾਂ ਫਿਰ ਜੇ ਅਸੀਂ ਬੇਰੁਜ਼ਗਾਰ ਹਾਂ ਤਾਂ ਦੀਵੇ ਖਾਲੀ ਰਹਿਣਗੇ, ਇਹ ਨਹੀਂ ਜਗਣਗੇ। ਜੇ ਵਾਕਈ ਅਸੀਂ ਰੁਜ਼ਗਾਰ ਦੇ ਵਿੱਚ ਲੱਗੇ ਹੁੰਦੇ ਤਾਂ ਤੁਸੀਂ ਦੇਖ ਸਕਦੇ ਹੋ ਆਹ ਧਰਨੇ ਮੁਜ਼ਾਹਰੇ, ਤਾਂ ਦੀਵੇ ਦੇ ਵਿੱਚ ਵੀ ਤੇਲ ਅਸੀਂ ਆਪਣੇ ਘਰਾਂ ਦੇ ਵਿੱਚ ਜਗਾਉਂਦੇ ਤੇ ਸਮਾਜ ਨੂੰ ਪ੍ਰੇਰਿਤ ਕਰਦੇ, ਲੋਕ ਵੀ ਵਾਹ ਵਾਹ ਕਰਦੇ ਮੌਜੂਦਾ ਸਰਕਾਰ ਦਾ। ਤਾਂ ਸਰਕਾਰ ਕੁਛ ਕਰ ਨਹੀਂ ਰਹੀ, ਜਿਹੜੇ ਵਾਅਦੇ ਕਰਕੇ ਆਈ ਸੀ, ਜਿਹੜੇ ਪ੍ਰਲੋਭਨ ਦੇ ਕੇ ਆਈ ਸੀ ਲੋਕਾਂ ਨੂੰ, ਇਹ ਬਿਲਕੁਲ ਉਹਦੇ ਬਿਲਕੁਲ ਵਿਲੋਮ ਵਿਲੋਮ ਉਲਟ ਭੁਗਤ ਰਹੀ ਹੈਗੀ ਤੇ ਝੂਠੇ ਵਾਅਦੇ ਨੇ ਸਰਕਾਰ ਦੇ। ਤੇ ਅਸੀਂ ਅੱਜ ਦੇ ਇਸ ਪ੍ਰੋਟੈਸਟ ਦੇ ਜ਼ਰੀਏ ਇਹੀ ਦੱਸਣਾ ਚਾਹੁੰਦੇ ਹਾਂਗੇ ਕਿ ਸ਼ਾਇਦ ਸਾਡੇ ਇਸ ਪ੍ਰੋਟੈਸਟ ਤੋਂ ਸਰਕਾਰ ਸਮਝ ਕੇ ਜਾਣ ਕੇ ਸਾਡੇ ਜਿਹੜੇ ਮਸਲੇ ਨੇਗੇ, ਸਾਡਾ ਜਿਹੜਾ ਭਰਤੀ ਦਾ ਇਸ਼ਤਿਹਾਰ ਆ, ਪਚਵੰਜਾ ਪਰਸੈਂਟ ਦਾ ਮਸਲਾ ਹੱਲ ਹੈਗਾ ਸਾਡਾ, ਤੇ ਉਹ ਕਰਦੇ, ਤੇ ਇੱਕ ਜਿਹੜੀ ਓਵਰੇਜ ਦੀ ਮੰਗ ਆ ਸਾਡੀ, ਉਹ ਮਸਲੇ ਪ੍ਰਤੀ ਸੁਚੇ ਸੁਚੇਤਤਾ ਗ੍ਰਹਿਣ ਕਰਕੇ ਸਰਕਾਰ ਉਹਨਾਂ ਨੂੰ ਹੱਲ ਕਰ ਦੇਵੇ।
ਹੂੰ ਬਾਈ ਜੀ, ਪੈਸੇ ਹੈ ਨਹੀਂ ਕਿ ਤੇਲ ਲੈਣ ਨੂੰ?
ਦੇਖੋ ਜੀ, ਇਹ ਜਿਹੜਾ ਖਾਲੀ ਦੀਵਾ ਹੈ, ਇਹ ਸਾਡਾ ਨਹੀਂ, ਇਹ ਸਰਕਾਰ ਦਾ ਵੀ ਐਂ ਹੋਣ ਵਾਲਾ ਹੈ। ਹੋਰ ਥੋੜ੍ਹਾ ਸਮਾਂ ਰਹਿ ਗਿਆ, ਕਿਉਂਕਿ ਬਹੁਤ ਸਾਰੀਆਂ ਸਰਕਾਰਾਂ ਆਈਆਂ ਗਈਆਂ, ਪਰ ਇਸ ਸਰਕਾਰ ਦਾ ਜਿਹੜਾ ਵਿਸ਼ੇਸ਼ ਤੌਰ 'ਤੇ ਬਦਲਾਅ ਵਾਲਾ ਜਿਹੜਾ ਸ਼ਬਦ ਵਾ, ਉਹ ਮੈਨੂੰ ਲੱਗਦਾ ਕਿ ਹੁਣ ਇਹਨਾਂ 'ਤੇ ਹੀ ਲੱਗਣਾ, ਕਿ ਜਿਹੜਾ ਬਦਲਾਅ ਲੋਕਾਂ ਲਈ ਆਉਣਾ ਸੀ ਉਹ ਤਾਂ ਨਹੀਂ ਆਇਆ, ਪਰ ਉਹ ਬਦਲਾਅ ਹੁਣ ਇਹਨਾਂ 'ਤੇ ਜ਼ਰੂਰ ਆਊਗਾ। ਮਤਲਬ ਕਿ ਉਸ ਪੱਖ ਤੋਂ ਕਿ ਪਿਛਲੀਆਂ ਸਰਕਾਰਾਂ ਨੂੰ ਨਿੰਦ ਕੇ ਜਿਹੜੇ ਰੂਪ 'ਚ ਇਹ ਸਰਕਾਰ ਬਣੀ ਸੀ ਜਾਂ ਲੋਕਾਂ ਨੇ ਬਣਾਈ ਸੀ, ਉਹ ਇੱਕ ਆਸ ਨਾਲ ਬਣਾਈ ਸੀ, ਪਰ ਪਿਛਲੀਆਂ ਸਰਕਾਰਾਂ ਨਾਲ ਜੇ ਹੁਣ ਇਸ ਸਰਕਾਰ ਦੀ ਤੁਲਨਾ ਕਰਦੇ ਹਾਂ, ਅਸੀਂ ਪਿਛਲਿਆਂ ਨੂੰ ਚੰਗੇ ਨਹੀਂ ਕਹਿੰਦੇ, ਪਰ ਜਦੋਂ ਤੁਲਨਾ ਕਰਦੇ ਹਾਂ ਤਾਂ ਉੱਥੇ ਬਹੁਤ ਸਾਰਾ ਕੁਛ ਬਦਲਿਆ ਹੋਇਆ ਹੈ। ਜਿਵੇਂ ਕਿ ਅਸੀਂ ਆਪਦੀਆਂ ਭਰਤੀਆਂ ਦੀ ਗੱਲ ਕਰਦੇ ਹਾਂ, ਸਕੂਲ ਸਿੱਖਿਆ ਵਿਭਾਗ ਦੀ ਗੱਲ ਕਰਦੇ ਹਾਂ ਕਿ ਜਿੱਥੇ ਵੱਡੇ ਪੱਧਰ 'ਤੇ ਅਧਿਆਪਕਾਂ ਦੀ ਘਾਟ ਹੈ। ਮਤਲਬ ਕਿ ਜਿਹੜੀ ਸਿੱਖਿਆ ਕ੍ਰਾਂਤੀ ਹੈ ਉਹ ਤਾਂ ਤੁਸੀਂ ਦੇਖ ਹੀ ਲਈ ਇਸ ਤੋਂ ਪਹਿਲਾਂ ਕਿ ਜਿਹੜੀ ਸਿੱਖਿਆ ਕ੍ਰਾਂਤੀ ਹੈ ਉਹ ਕਿੱਥੇ ਆਈ ਆ, ਕੰਧਾਂ 'ਤੇ, ਬਾਥਰੂਮਾਂ 'ਚ ਆਈ ਆ। ਹੁਣ ਟਰਾਂਸਫਾਰਮਰ ਕ੍ਰਾਂਤੀ ਆ ਗਈ, ਮਤਲਬ ਕਿ ਉਹ ਤਾਂ ਸਿਰਫ ਇੱਕ ਲਿਪਾ ਪੋਚੀ ਵਾਲਾ ਹੈ ਕੰਮ ਹੈ। ਜਿਹੜੀ ਅਸਲ ਕ੍ਰਾਂਤੀ ਸੀ, ਉਹ ਕ੍ਰਾਂਤੀ ਜਿਹੜੀ ਭਰਤੀਆਂ ਨਾਲ ਆਉਣੀ ਸੀ, ਉਹ ਉਹ ਆਈ ਨਹੀਂ।
ਇਸ ਕਰਕੇ ਚਾਰ ਦੀਵਾਲੀਆਂ ਇਸ ਸਰਕਾਰ ਦੀਆਂ ਲੰਘ ਚੁੱਕੀਆਂ, ਆ ਚੌਥੀ ਦੀਵਾਲੀ ਜਾ ਰਹੀ ਹੈ, ਅਗਲੀ ਦੀਵਾਲੀ ਪੰਜਵੀਂ ਹੋਊਗੀ। ਤੇ ਚਾਰ ਸਾਲ ਲੰਘ ਗਏ ਤੇ ਚਾਰ ਸਾਲਾਂ 'ਚ ਇੱਕ ਵੀ ਭਰਤੀ ਨਹੀਂ ਕੀਤੀ। ਜਿਹੜੇ ਓਵਰੇਜ ਹੋਏ ਆ ਉਹਨਾਂ ਦਾ ਕੀ ਕਸੂਰ ਹੈ? ਇਸ ਤੋਂ ਇਲਾਵਾ ਜਿਹੜੀਆਂ ਕੇਂਦਰ ਸਰਕਾਰ ਦੇ ਨਿਯਮਾਂ 'ਚ ਨਵੀਆਂ ਸ਼ਰਤਾਂ, ਜਿਹਦੇ 'ਚ ਪਚਵੰਜਾ ਪਰਸੈਂਟ ਹੈ, ਜਿਹਦੇ 'ਚ ਹੋਰ ਹੋਰ ਵੀ ਸ਼ੰਕੇ ਨੇ ਵੀ ਨਵੀਂ ਸਿੱਖਿਆ ਨੀਤੀ 'ਚ ਕੁਝ ਹੋਰ ਵੀ ਸਾਡੇ ਤੇ ਲਾਇਆ ਜਾ ਸਕਦਾ, ਥੋਪਿਆ ਜਾ ਸਕਦਾ, ਤਾਂ ਉਹ ਚੀਜ਼ਾਂ ਨੂੰ ਲੈ ਕੇ ਜਿਹੜੇ ਬੈਰੀਅਰ ਖੜੇ ਕੀਤੇ ਜਾ ਰਹੇ ਆ। ਤਾਂ ਮਤਲਬ ਕਿ ਅੱਜ ਚਾਰ ਸਾਲ ਬੀਤਣ ਦੇ ਜਿਹੜੀ ਜਿਹੜਾ ਬਦਲਾਅ ਆਉਣਾ ਸੀ, ਉਹ ਤਾਂ ਭਰਤੀ ਤਾਂ ਭਰਤੀਆਂ ਤਾਂ ਲਗਭਗ ਚਾਰ ਹੋਣੀਆਂ ਚਾਹੀਦੀਆਂ ਸੀ ਕੈਲੰਡਰ ਦੇ ਮੁਤਾਬਕ, ਤੇ ਇਹਦੇ ਉਲਟ ਹੋਈ ਇੱਕ ਵੀ ਨਹੀਂ। ਤਾਂ ਇਸ ਕਰਕੇ ਜਿਹੜਾ ਇਹ ਦੀਵਾ ਹੈ, ਇਹਦੇ 'ਚ ਨਾ ਤੇਲ ਹੈ ਤੇ ਨਾ ਬੱਤੀ ਹੈ, ਕਿਉਂਕਿ ਬੱਤੀ ਦੀ ਅਹਿਮੀਅਤ ਵੀ ਤੇਲ ਨਾਲ ਹੀ ਹੈ। ਜੇ ਤੁਸੀਂ ਖਾਲੀ ਬੱਤੀ ਨੂੰ ਅੱਗ ਲਾਓਗੇ ਤਾਂ ਮੱਚ ਜੂਗੀ। ਤੇ ਮੈਨੂੰ ਇਹ ਲੱਗਦਾ ਹੈ ਕਿ ਇਹ ਦੀਵਾ ਸਰਕਾਰ ਦਾ ਦਿਵਾਲਾ ਬਣੂਗਾ, ਕਿ ਸਰਕਾਰ ਦਾ ਦਿਵਾਲਾ ਇਹ ਦੀਵੇ ਹੀ ਕੱਢਣਗੇ ਜਿਹੜੇ ਖਾਲੀ ਨੇ, ਕਿ ਜਿਨ੍ਹਾਂ ਨੇ ਆਸ ਨਾਲ ਸਰਕਾਰ ਬਣਾਈ ਸੀ, ਹੁਣ ਉਹ ਉਸੇ ਆਸ ਨਾਲ ਇਸ ਸਰਕਾਰ ਨੂੰ ਇੱਥੋਂ ਵਿਦਾ ਕਰਨਗੇ।
ਪਰ ਤਰਨ ਤਾਰਨ ਦੇ ਵਿੱਚ ਲਗਾਤਾਰ ਉਹ ਕਹਿ ਰਹੇ ਆ ਕਿ ਆਹ ਸੀਟ ਸਾਡੀ ਹੈ, ਸਤਾਈ ਦੇ ਵਿੱਚ ਅਸੀਂ ਫੇਰ ਦੁਬਾਰੇ ਆ ਰਹੇ ਹਾਂ ਪੰਜਾਬ।
ਦੇਖੋ ਜੀ, ਬਿਆਨ ਤਾਂ ਕਿਸੇ ਵੀ ਰੂਪ 'ਚ ਦੇ ਦੇਣ। ਇਹ ਜਿਹੜੇ ਬਿਆਨ ਦਿੰਦੇ ਆ, ਇਹ ਬਿਆਨ ਹਵਾ ਬਣਾਉਣ ਵਾਸਤੇ ਦਿੱਤੇ ਜਾਂਦੇ ਆ, ਇੱਕ ਨੈਰੇਟਿਵ ਸਿਰਜਣ ਵਾਸਤੇ ਦਿੱਤੇ ਜਾਂਦੇ ਆ ਵੀ ਦੇਖੋ ਜੀ ਅਸੀਂ ਤਾਂ ਜਿੱਤ ਗਏ। ਬਾਕੀ ਜਿੱਤ ਵੀ ਸਕਦੇ ਆ, ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਹੋ ਸਕਦੀ ਹੈ। ਇਹ ਤਾਂ ਪਿਛਲਾ ਇਤਿਹਾਸ ਹੀ ਰਿਹਾ ਕਿ ਵੀ ਮਤਲਬ ਚੋਣਾਂ ਜਿੱਤਣ ਖਾਤਰ ਸਰਕਾਰਾਂ ਕਿਸ ਹਰ ਤਰ੍ਹਾਂ ਦਾ ਹਰਬਾ ਵਰਤਦੀਆਂ। ਇਹ ਜਿੱਤ ਸਕਦੇ ਆ, ਕੋਈ ਇਸ ਤਰ੍ਹਾਂ ਦੀ ਇਹ 'ਚ ਅਤਿਕਥਨੀ ਨਹੀਂ ਹੈਗੀ, ਪਰ ਜੇ ਉੱਥੇ ਜ਼ੋਰ ਲਾ ਕੇ ਜਿੱਤਦੇ ਆ ਤਾਂ ਉਹ ਜਿੱਤ ਨਹੀਂ ਹੋਊਗੀ। ਮਤਲਬ ਕਿ ਉਹੀ ਜਿਹੜੀ ਪਹਿਲਾਂ ਗੱਲ ਹੋਈ ਹੈ ਵੀ ਸਾਮ ਦਾਮ ਦੰਡ ਭੇਦ ਵਾਲੀ, ਉਹ ਕਹਿਣਾ ਸੌਖਾ ਹੈ ਪਰ ਉਹਨੂੰ ਲਾਗੂ ਕਰਨਾ ਬਹੁਤ ਔਖਾ ਹੈ। ਤੇ ਦੂਸਰੇ ਪਾਸੇ ਜੇ ਲਾਗੂ ਕਰਨਗੇ ਤਾਂ ਫਿਰ ਲੋਕ ਵੀ ਤਿਆਰ ਬੈਠੇ ਨੇ ਇਹਦਾ ਜਵਾਬ ਦੇਣ ਵਾਸਤੇ।
ਬਾਈ, ਪਰਿਵਾਰ ਤਾਂ ਉਡੀਕ ਕਰਦੇ ਹੋਣਗੇ ਕਿ ਯਾਰ ਦੀਵਾਲੀ ਹੈ, ਘਰੇ ਆਉਣਗੇ, ਕੁਝ ਲੈ ਕੇ ਆਉਣਗੇ, ਤਿਉਹਾਰ ਮਨਾਉਣਾ ਹੁੰਦਾ ਸਾਰੇ ਮਨਾਉਂਦੇ ਨੇ।
ਹਾਂਜੀ, ਘਰ ਦੇ ਤਾਂ ਉਡੀਕ ਕਰਦੇ ਹੁੰਦੇ ਹੈਗੇ। ਜੇ ਸਾਡੇ ਨੌਜਵਾਨ ਵੀ ਬੱਚੇ ਰੁਜ਼ਗਾਰ ਤੇ ਹੋਣਗੇ ਤਾਂ ਸਾਡੇ ਘਰ ਦੇ ਵਿੱਚ ਖੁਸ਼ਹਾਲੀ ਹੋਊ ਤੇ ਦੀਵਾਲੀ ਉਦੋਂ ਵੀ ਵਧੀਆ ਰੋਸ਼ਨ ਹੋਊਗੀ। ਪਰ ਸਰਕਾਰ ਦੇ ਲਗਾਤਾਰ ਚਾਰ ਸਾਲ ਬੀਤਣ ਦੇ ਬਾਵਜੂਦ ਵੀ ਸਾਨੂੰ ਅਜੇ ਤੱਕ ਕੋਈ ਵੀ ਰੁਜ਼ਗਾਰ ਪ੍ਰਾਪਤ ਨਹੀਂ ਹੋਇਆ। ਅਜੇ ਤੱਕ ਅਸੀਂ ਜਿਹੜੀਆਂ ਪਿਛਲੀਆਂ ਭਰਤੀਆਂ ਨੇ, ਚਾਹੇ ਪੀਟੀਆਈ ਛੇ ਸੌ ਛਿਆਲੀ ਆ, ਲੈਕਚਰਰ ਤਿੰਨ ਸੌ ਤਰਤਾਲੀ ਆ ਤੇ ਐਨ ਟੀ ਟੀ ਤੇ ਤਿਰਾਸੀ ਸੌ ਤਰਾਨਵੇਂ ਆ, ਅਨੇਕਾਂ ਭਰਤੀਆਂ ਜਿਹੜੇ ਸਰਕਾਰ ਦੇ ਵੱਲੋਂ ਰੱਦ ਕਰ ਦਿੱਤੀਆਂ ਗਈਆਂ ਨੇ। ਹਜੇ ਤੱਕ ਸਰਕਾਰ ਵੱਲੋਂ ਹਜੇ ਵੀ ਸਾਡੇ ਕੋਲ ਕੋਈ ਆਸ ਨਹੀਂ ਹੈਗੀ। ਇਹ ਸਿੱਖਿਆ ਅਤੇ ਸਿਹਤ ਕ੍ਰਾਂਤੀ ਦੇ ਨਾਂ ਤੇ ਸਰਕਾਰ ਬਣੀ ਸੀ, ਪਰ ਸਾਰੇ ਠੋਠੇ ਵਾਅਦੇ ਨੇ, ਸਾਰੇ ਡਰਾਮੇ ਨਿਕਲ ਰਹੇ ਨੇ।
ਜਦੋਂ ਸਰਕਾਰ ਚੁਣੀ ਗਈ ਸੀ ਉਦੋਂ ਉਮੀਦ ਸੀਗੀ ਕਿ ਹੁਣ ਦੀਵਾਲੀਆਂ ਸਾਡੀਆਂ ਚੰਗੀਆਂ ਲੰਘਣਗੀਆਂ ਜਦੋਂ ਇਹ ਸਰਕਾਰ ਆ ਗਈ ਹੈ?
ਬਹੁਤ ਜ਼ਿਆਦਾ ਉਮੀਦ ਸੀ ਪੰਜਾਬ ਦੇ ਨੌਜਵਾਨ ਵਰਗ ਨੂੰ। ਇਸ ਤੋਂ ਪਹਿਲਾਂ ਕਿ ਖਾਸ ਕਰ ਜਿਹੜੇ ਮੁਲਾਜ਼ਮ ਵਰਗ ਸੀਗਾ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਉਮੀਦ ਸੀ ਕਿ ਸਾਨੂੰ ਬਹੁਤ ਜ਼ਿਆਦਾ ਫੈਸਿਲਿਟੀਆਂ ਮਿਲਣਗੀਆਂ, ਸਾਨੂੰ ਜਿਹੜੀ ਡਿਊਟੀ ਸੀ ਬਾਰਾਂ ਤੋਂ ਅੱਠ ਘੰਟੇ ਹੋ ਜਾਊਗੀ। ਇੱਥੋਂ ਤੱਕ ਕਿ ਪੰਜਾਬ ਪੁਲਿਸ ਦੀਆਂ ਨੌਜਵਾਨ ਭੈਣਾਂ ਨੇ, ਵੀਰਾਂ ਨੇ ਭੰਗੜੇ ਪਾ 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 ਕੇ ਇਸ ਸਰਕਾਰ ਦਾ ਸ਼ੁਕਰਗੁਜ਼ਾਰ ਕੀਤਾ ਸੀ। ਪਰ ਉਹੀ ਅੱਜ ਨੌਜਵਾਨ ਵੀਰ, ਬਜ਼ੁਰਗ, ਕਿਸਾਨ, ਮਜ਼ਦੂਰ ਸਾਰੇ ਬਹੁਤ ਜ਼ਿਆਦਾ ਇਹਨਾਂ ਸਰਕਾਰ ਤੋਂ ਬਹੁਤ ਜ਼ਿਆਦਾ ਦੁਖੀ ਨੇ।
ਤਾਂ ਤਸਵੀਰ ਦਿਖਾ ਦਿੰਨੇ ਆ ਸੰਗਰੂਰ ਦੇ ਵਿੱਚ ਕਾਲੀ ਦੀਵਾਲੀ ਜੋ ਕਿ ਪ੍ਰਦਰਸ਼ਨ ਕੀਤਾ ਜਾ ਰਿਹਾ, ਬੇਰੁਜ਼ਗਾਰਾਂ ਦੇ ਵੱਲੋਂ ਮਾਰਚ ਕੱਢਿਆ ਜਾ ਰਿਹਾ, ਲੋਕਾਂ ਨੂੰ ਜਾ ਕੇ ਅਪੀਲ ਕੀਤੀ ਜਾ ਰਹੀ ਹੈ ਕਿ ਸਾਡੇ ਇਹ ਹਾਲਾਤ ਨੇ ਭਾਈ, ਤੁਸੀਂ ਵੀ ਇਹਨਾਂ ਨੂੰ ਦੁਬਾਰੇ ਨਾ ਚੁਣਿਓ। ਤਾਂ ਇਹ ਸ਼ੁਰੂਆਤ ਹੋ ਚੁੱਕੀ ਹੈ ਪੰਜਾਬ ਦੇ ਵਿੱਚੋਂ, ਸੰਗਰੂਰ ਦੇ ਵਿੱਚੋਂ, ਜੋ ਕਿ ਬੇਰੁਜ਼ਗਾਰ ਅੱਜ ਖਾਲੀ ਦੀਵੇ ਲੈ ਕੇ ਪ੍ਰਦਰਸ਼ਨ ਕਰ ਰਹੇ ਨੇ।